ਸੰਗਤ ਜੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਖੜੇ ਆ, ਰਮਦਾਸ ਦੇ ਲਾਗੇ ਪਿੰਡ ਹੈ ਜੱਟਾ, ਤੇ ਜੋ ਤਸਵੀਰਾਂ ਦੇ ਵਿੱਚ ਤੁਸੀਂ ਸਿੱਖ ਸੰਗਤਾਂ ਦੇਖ ਰਹੇ ਜੇ, ਇਹ ਇਲਾਕੇ ਤਰਨਤਾਰਨ ਤੋਂ ਆਏ ਨੇ, ਭਿੱਖੀਵਿੰਡ ਤੋਂ, ਜਿੱਥੇ ਕਿ ਆਪ ਸਤਲੁਜ ਬਿਆਸ ਨੇ ਕਹਿਰ ਮਚਾਇਆ ਹੈ। ਸੰਗਤਾਂ ਦੇ ਹੌਸਲੇ ਬੁਲੰਦ ਨੇ। ਆਪਣਾ ਜ਼ਿਲ੍ਹਾ ਭਾਵੇਂ ਸਾਰਾ ਹੀ ਡੁੱਬਿਆ ਪਿਆ ਵਾ, ਆਪਣਾ ਇਲਾਕਾ ਇਹਨਾਂ ਦਾ ਸਾਰਾ ਹੀ ਡੁੱਬਿਆ ਪਿਆ, ਪਰ ਜਦੋਂ ਹੀ ਪਤਾ ਲੱਗਾ ਕਿ ਰਾਵੀ ਨੇ ਇੱਧਰ ਵੀ ਜਿਹੜਾ ਵਾ ਉਹ ਆਪਣੀ ਲੋਕਾਂ ਨੂੰ ਲਪੇਟ ਦੇ ਵਿੱਚ ਲਿਆ ਤੇ ਲੋਕਾਂ ਦੇ ਘਰ ਫਸਲਾਂ ਤਬਾਹ ਕਰ ਦਿੱਤੀਆਂ ਤੇ ਰਿਹਾ ਨਹੀਂ ਗਿਆ ਉਹਨਾਂ ਤੋਂ। ਵੱਡੇ ਪੱਧਰ ਤੇ ਪ੍ਰਸ਼ਾਦਿਆਂ ਦੀ ਤੇ ਸਬਜ਼ੀ ਦੀ ਤੇ ਹੋਰ ਸੁੱਕੀਆਂ ਰਸਤਾਂ ਦੀ ਸੇਵਾ ਲੈ ਕੇ ਆਏ ਆ। ਇੱਕ ਸਮਾਜ ਸੇਵੀ ਵੀਰ ਹੈ, ਨਾਲ ਸਕੂਲ ਦੇ ਮੁਖੀ ਆ, ਉਹਨਾਂ ਦੇ ਨਾਲ ਬਾਬਾ ਜੀ ਨੇ ਸਤਿਕਾਰ ਕਮੇਟੀ ਤੋਂ ਸਾਰੇ ਵੀਰ ਜਿਹੜੇ ਆ ਤਰਨਤਾਰਨ ਜ਼ਿਲ੍ਹੇ ਤੋਂ ਆਏ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਆ ਕਿ ਕੀ ਭਾਵਨਾਵਾਂ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੱਲ ਕਰੀਏ ਤਾਂ ਆਪ ਉੱਥੇ ਜਿਹੜਾ ਭਿੱਖੀਵਿੰਡ ਜਿਹੜੇ ਇਲਾਕੇ ਤੋਂ ਤੁਸੀਂ ਆਏ ਜੇ, ਸਤਲੁਜ ਬਿਆਸ ਨੇ ਜਿਹੜਾ ਉੱਥੇ ਵੱਡੇ ਪੱਧਰ ਤੇ ਕਹਿਰ ਮਚਾਇਆ, ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰ ਤਬਾਹ ਕਰ ਦਿੱਤੇ ਆ, ਪਰ ਫਿਰ ਵੀ ਤੁਸੀਂ ਉੱਥੇ ਮੁਸੀਬਤ ਦੇ ਵਿੱਚ ਹੁੰਦੇ ਹੋਏ ਵੀ ਜਿਹੜਾ ਇੱਧਰ ਰਮਦਾਸ ਅੰਮ੍ਰਿਤਸਰ ਵਾਲੀ ਸਾਈਡ ਤੇ ਆਏ, ਜਿੱਥੇ ਰਾਵੀ ਨੇ ਤਬਾਹੀ ਮਚਾਈ ਹੋਈ, ਕੀ ਕਹਿਣਾ ਚਾਹੁੰਦੇ ਜੀ, ਕੀ ਮਨ ਦੇ ਵਿੱਚ ਭਾਵਨਾਵਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਜੀ, ਸਾਨੂੰ ਪਤਾ ਲੱਗਾ ਸੀ ਕਿ ਇਸ ਇਲਾਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਉਧਰ ਸਿੱਖ ਸੰਸਥਾਵਾਂ, ਸੰਪਰਦਾਵਾਂ ਪਹਿਲਾਂ ਹੀ ਸੇਵਾਵਾਂ 'ਤੇ ਸੀ। ਇਹ ਇਲਾਕਾ ਦੂਰ ਹੋਣ ਕਰਕੇ ਇੱਥੇ ਕਾਫੀ ਲੋੜ ਸੀ ਇਹਨਾਂ ਚੀਜ਼ਾਂ ਦੀ। ਸੋ ਅਸੀਂ ਸੋਚਿਆ ਕਿ ਇੱਥੋਂ ਦੇ ਲੋਕਾਂ ਤੱਕ ਵੀ ਪਹੁੰਚ ਕੀਤੀ ਜਾਵੇ ਔਰ ਸੰਗਤਾਂ ਤੱਕ ਇਹ ਰਾਸ਼ਨ ਪਹੁੰਚਾਇਆ ਜੀ। ਹਾਂਜੀ।
ਕਿੰਨੀ ਕੁ ਜਿਹੜੀ ਸੰਗਤਾਂ ਨੂੰ ਇੱਧਰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਤੇ ਕਿੰਨਾ ਕੁ ਜਿਹੜਾ ਵਾ ਤੁਸੀਂ ਵੇਖਿਆ ਦੌਰਾ ਕਰਕੇ, ਕਾਫੀ ਲੰਮੇ ਸਮੇਂ ਤੋਂ ਫਿਰ ਰਹੇ ਜੇ, ਕੀ ਹਾਲਾਤ ਨੇ ਇੱਧਰ ਦੇ?
ਇੱਧਰ ਦੇ ਹਾਲਾਤ ਕਾਫੀ ਬਦਤਰ ਨੇ ਜੀ। ਸਭ ਤੋਂ ਪਹਿਲਾਂ ਤਾਂ ਜਿੰਦਾ ਰਹਿਣ ਵਾਸਤੇ ਬੰਦੇ ਨੂੰ ਰੋਟੀ ਚਾਹੀਦੀ ਆ, ਪਾਣੀ ਚਾਹੀਦਾ, ਔਰ ਇਹਨਾਂ ਚੀਜ਼ਾਂ ਦੀ ਇੱਥੇ ਕਾਫੀ ਕਿੱਲਤ ਸੀ।
ਹੂੰ
ਪਾਣੀ ਤੁਸੀਂ ਵੇਖਿਆ ਘੇਰੇ ਘੇਰੇ ਹੀ ਬਰਸਾਤ ਦਾ ਪਾਣੀ ਆ ਔਰ ਹੜ੍ਹਾਂ ਦਾ ਪਾਣੀ ਆ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਬਿਜਲੀ ਵੀ ਨਹੀਂ ਆ ਰਹੀ, ਸੋ ਬਿਜਲੀ ਨਾ ਹੋਣ ਕਰਕੇ ਪਾਣੀ ਦੀ ਵੀ ਬਹੁਤ ਵੱਡੀ ਸਮੱਸਿਆ ਹੈ।
ਹੂੰ ਹੂੰ
ਸੋ ਪਾਣੀ ਦੇ ਨਾਲ ਨਾਲ ਫਿਰ ਪ੍ਰਸ਼ਾਦਾ ਔਰ ਇਸ ਚੀਜ਼ ਦੀ ਸਭ ਕਿੱਲਤ ਸੀ। ਇਹਦੇ ਕਰਕੇ ਹੁਣ ਤੁਸੀਂ ਦੇਖ ਰਹੇ ਹੋ ਹੋਰ ਵੀ ਇਲਾਕਿਆਂ ਤੋਂ ਸੰਗਤਾਂ ਆ ਰਹੀਆਂ ਨੇ ਔਰ ਇਹਨਾਂ ਦੀ ਇੱਥੇ ਮਦਦ ਕੀਤੀ ਜਾ ਰਹੀ ਹੈ।
ਕੀ ਕੀ ਰਸਤਾਂ ਜਿਹੜੀਆਂ ਤੁਸੀਂ ਲੈ ਕੇ ਆਏ ਸੀ ਅੱਜ?
ਅੱਜ ਪ੍ਰਸ਼ਾਦੇ ਲੈ ਕੇ ਆਏ ਸੀ, ਫਿਰ ਨਾਲ ਸਬਜ਼ੀ ਦਾ ਪ੍ਰਬੰਧ ਕਰਕੇ ਲੈ ਕੇ ਆਏ।
ਹੂੰ
ਔਰ ਹੁਣ ਇੱਥੇ ਫਿਰ ਮੱਛਰਾਂ ਦੀ ਵੀ ਬੜੀ ਰਾਤ ਨੂੰ ਸਮੱਸਿਆ ਹੈ, ਉਹਦੇ ਵਾਸਤੇ ਕੁਛ ਜਿਹੜੀ ਦਵਾਈ ਲੈ ਕੇ ਆਏ ਜਿਹੜੇ ਮੋਸਕੀਟੋ ਰਿਪੈਲੈਂਟ ਨੇ ਕਿ ਉਹਨਾਂ ਨੂੰ ਮੱਛਰਾਂ ਤੋਂ ਥੋੜ੍ਹੀ ਰਾਹਤ ਮਿਲੇ ਰਾਤ ਨੂੰ।
ਹੂੰ ਹੂੰ ਜੇ ਦੇਖਣ ਨੂੰ ਮਿਲਿਆ ਤੇ ਕਈ ਵਾਰ ਨਾ ਲੋਕ ਵੇਖੀਏ ਤਾਂ ਮੁਸੀਬਤ ਵਿੱਚ ਵੀ ਜਿਹੜੀ ਆ, ਵੈਸੇ ਤਾਂ ਪੰਜਾਬੀ ਜਿਹੜੇ ਬੜੇ ਖੁੱਲ੍ਹੇ ਸੁਭਾਅ ਦੇ ਹੁੰਦੇ ਨੇ, ਪਰ ਕਈ ਵਾਰ ਵੇਖਿਆ ਕਿ ਜਦੋਂ ਲੋੜ ਹੋਵੇ ਤਾਂ ਵਿਤਕਰੇਬਾਜ਼ੀ ਦੇਖਣ ਨੂੰ ਮਿਲਦੀ।
ਹਾਂਜੀ।
ਪਰ ਅਸੀਂ ਦੇਖਿਆ ਕਿ ਅੱਜ ਤੁਸੀਂ ਹਰ ਇੱਕ ਜਗ੍ਹਾ ਤੇ ਗੁਰਦੁਆਰਾ ਸਾਹਿਬ, ਪਿੰਡਾਂ ਦੇ ਵਿੱਚ ਜਾ ਰਹੇ ਜੇ, ਇੱਥੋਂ ਤੱਕ ਕਿ ਚਰਚਾਂ ਗਿਰਜਾ ਘਰਾਂ ਦੇ ਵਿੱਚ ਵੀ ਜਿਹੜੇ ਆ ਉੱਥੇ ਤੁਸੀਂ ਜਾ ਕੇ ਹਰ ਇੱਕ ਧਰਮ ਦੀ ਜਿਹੜੀ ਬਾਂਹ ਫੜ ਰਹੇ ਜੇ, ਕਿੱਦਾਂ ਦੇਖਦੇ ਜੇ ਇਹਨਾਂ ਚੀਜ਼ਾਂ ਨੂੰ?
ਗੁਰੂ ਸਾਹਿਬ ਦਾ ਸਿਧਾਂਤ ਆ ਕਿ ਜਦੋਂ ਵੀ ਕਿਤੇ ਭੀੜ ਪੈਂਦੀ ਆ ਕਿਸੇ ਵੀ, ਉਦੋਂ ਫਿਰ ਜਾਤੀ ਨਹੀਂ ਧਰਮ ਨਹੀਂ ਵੇਖਿਆ ਜਾਂਦਾ।
ਹੂੰ
ਔਰ ਉਦੋਂ ਤਾਂ ਤੁਸੀਂ ਦੇਖਿਆ ਇਹ ਖਾਲਸਾ ਪਰੰਪਰਾ ਦੀ ਔਰ ਰੀਤ ਵੀ ਆ ਕਿ ਫਿਰ ਉਹ ਜਾਣ ਦੇਰ ਤੱਕ ਵੀ ਚਲੇ ਜਾਂਦੇ ਆ। ਤੇ ਚਲੋ ਆਪਾਂ ਤਾਂ ਬਸ ਇੱਕ ਰਸਤਾ ਪਹੁੰਚਾ ਕੇ ਔਰ ਪਾਣੀ ਪਹੁੰਚਾ ਕੇ ਜਿਹੜੀ ਉਹ ਸੇਵਾ ਲੈ ਰਹੇ ਆ। ਔਰ ਬਿਲਕੁਲ ਜਿਹੜੀ ਤੁਸੀਂ ਗੱਲ ਕੀਤੀ ਕਿ ਵਿਤਕਰੇ ਵਾਲੀ ਕੋਈ ਗੱਲ ਨਹੀਂ, ਆਪਾਂ ਚਰਚਾਂ ਵਿੱਚ ਵੀ ਗਏ, ਉੱਥੇ ਵੀ ਪ੍ਰਸ਼ਾਦਾ ਪਾਣੀ ਸੀ ਜਿਹੜਾ ਉੱਥੇ ਵਰਤਾਇਆ ਔਰ ਸਾਰਿਆਂ ਨੇ ਉਸ ਨੂੰ ਕਬੂਲ ਵੀ ਕੀਤਾ। ਸੋ ਮੈਨੂੰ ਨਹੀਂ ਲੱਗਦਾ ਕਿ ਸਿੱਖ ਜਿਹੜਾ ਵੀ ਜਿੰਨਾ ਵੀ ਸਿੱਖ ਭਾਈਚਾਰਾ ਆ ਰਿਹਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਉੱਥੇ ਵਿਤਕਰਾ ਜਾਂ ਉਹਨਾਂ 'ਚ ਕੋਈ ਐਵੇਂ ਦੀ ਭਾਵਨਾ ਹੋਵੇ। ਇੱਥੋਂ ਪੰਜਾਬ ਦੇ ਵਿੱਚ ਤੁਸੀਂ ਬਾਹਰ ਵੀ ਜਦੋਂ ਕਿਤੇ ਮੁਸ਼ਕਲ ਆਉਂਦੀ ਆ, ਤੁਸੀਂ ਵੇਖਿਆ ਹੋਊਗਾ ਕੇਰਲਾ ਵਿੱਚ ਵੀ ਉਦੋਂ ਫਲੱਡਸ ਆਏ ਸੀ ਔਰ ਕੇਰਲਾ ਵਿੱਚ ਵੀ ਜਾ ਕੇ ਸਿੱਖ ਸੰਸਥਾਵਾਂ ਨੇ ਉਦੋਂ ਮਦਦ ਕੀਤੀ, ਜਾਂ ਬਿਹਾਰ ਵਾਲੀ ਸਾਈਡ ਤੇ ਵੀ ਜਦੋਂ ਫਲੱਡਸ ਆਉਂਦੇ ਨੇ, ਸਿੱਖ ਸੰਸਥਾਵਾਂ ਨੇ ਜਾ ਕੇ ਔਰ ਸਿੱਖਾਂ ਨੇ ਜਾ ਕੇ ਮਦਦ ਕੀਤੀ। ਸੋ ਇਹ ਤਾਂ ਗੁਰੂ ਦਾ ਸਿਧਾਂਤ ਹੈ, ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਲਗੀਧਰ ਪਾਤਸ਼ਾਹ ਦਾ ਸਿਧਾਂਤ ਹੈ। ਇਹਦੇ ਵਿੱਚ ਤਾਂ ਕੋਈ ਵੀ ਵਖਰੇਵਾਂ ਜਾਂ ਕੋਈ ਵਿਤਕਰਾ ਨਹੀਂ ਹੈਗਾ।
ਸੋ ਬਾਬਾ ਜੀ ਵੀ ਸਾਡੇ ਨਾਲ ਮੌਜੂਦ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ ਅਜਿਹੇ ਹਾਲਾਤਾਂ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਵੇਖੇ ਬਹੁਤ ਖਾਲਸਾ ਜੀ ਬਹੁਤ ਹੀ ਮਾੜੇ ਬਿਹਤਰ ਆ, ਬਹੁਤ ਹੀ ਜ਼ਿਆਦਾ ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ। ਹੁਣ ਤੇ ਆਪਣੇ ਜਿੰਨੀਆਂ ਸਿੱਖ ਕੌਮ ਆ, ਜਿੰਨਾ ਆਪਣਾ ਸਿੱਖ ਪੰਥ ਆ, ਉਹਦਾ ਸਭ ਦਾ ਫਰਜ਼ ਬਣਦਾ ਹੈ ਕਿ ਇਹਨੂੰ ਆਉਣ। ਜ਼ਿਆਦਾ ਕਿ ਜ਼ਿਆਦਾ ਤੱਕ ਤਬਾਹੀ ਇੱਧਰ ਹੋਈ ਆ ਰਮਦਾਸ ਇਲਾਕੇ 'ਚ, ਤੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਇੱਧਰ ਨੂੰ ਆਉਣ। ਜਿਵੇਂ ਸਾਡੇ ਆਪਣੇ ਸਾਰੇ ਆ ਕਲਗੀਧਰ ਆਪਣੇ ਨਾਲ ਬੁੱਢਾ ਸਿੰਘ ਸਾਰਾ ਉਦਮ ਇਹ ਕਰ ਰਹੇ ਆ, ਉੱਥੋਂ ਇਹਨਾਂ ਦੇ ਨਾਲ ਬੱਚੇ, ਡਰਾਈਵਰ, ਗੱਡੀਆਂ ਸਭ, ਜਿੰਨੇ ਪਿੰਡਾਂ ਦੇ ਸੰਗਤਾਂ, ਪ੍ਰਸ਼ਾਦੇ ਪਾਣੀ, ਲੰਗਰ, ਚਾਹ ਪਾਣੀ ਸਾਰਾ। ਵੇਖੋ ਇੰਨਾ ਉਦਮ ਕਰਨਾ, ਇਸ ਤਰ੍ਹਾਂ ਆਉਣਾ ਐਡੀ ਦੂਰ, ਫਿਰ ਵੀ ਬਹੁਤ ਨਾ ਇੱਕ ਸ਼ਲਾਘਾਯੋਗ ਆ, ਬਹੁਤ ਜ਼ਿਆਦਾ ਕਦਮ ਸ਼ਲਾਘਾਯੋਗ ਹੈ ਜੋ ਸਾਡੇ ਬੁੱਢਾ ਸਿੰਘ ਕਲਗੀਧਰ ਵਾਲੇ ਕਰ ਰਹੇ ਆ। ਪਰ ਉਹਨਾਂ ਦੇ ਨਾਲ ਲਾ ਕੇ ਸਾਨੂੰ ਉਹ ਆਵਾਜ਼ ਦਿੰਦੇ, ਅਸੀਂ ਹਰ ਥਾਂ ਨਾਲ ਉਹਨਾਂ ਦੇ ਹੁੰਨੇ ਆ। ਆਹ ਵਰੀ ਸਾਈ ਇਹ ਸੇਵਾਵਾਂ ਵੀ ਨਿਭਾ ਰਹੇ ਆ। ਬੜੇ ਬੱਚੇ ਵੀ, ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਏਰੀਏ ਨੂੰ ਪਤਾ ਹੀ ਆ ਕਿ ਬੱਚੇ ਵੀ ਬਹੁਤ ਫ੍ਰੀ ਕਲਾਸਾਂ ਪੜ੍ਹ ਰਹੇ ਉੱਥੇ, ਜਿੰਨੀ ਵੀ ਹੋ ਸਕਦੀ ਬਹੁਤ ਸੇਵਾ ਨਿਭਾ ਰਹੇ ਆ। ਪਰ ਇਹਨਾਂ ਦੇ ਨਾਲ ਜਿੰਨਾ ਵੀ ਇਹ ਸਾਨੂੰ ਸਾਦੇ ਅਸੀਂ ਸਹਿਯੋਗ ਦਿੰਦੇ ਆ। ਬਾਕੀ ਬੇਨਤੀ ਆ ਕਿ ਇੱਥੇ ਹੁਣ ਸਾਨੂੰ ਇਹ ਕਹੇ ਇੱਕ ਤੇ ਜਲ ਦੀ ਕਹਿ ਰਹੇ ਆ ਸੰਗਤਾਂ ਜਿੰਨੀਆਂ ਨੂੰ ਆਪਾਂ ਮਿਲੇ ਆ, ਤੇ ਇੱਕ ਬਸ ਰਾਸ਼ਨ ਪਾਣੀ ਦੇ 10 ਕੁ ਦਿਨ ਪੱਖਾ ਚਾਹੀਦਾ ਹੋਣਾ ਚਾਹੀਦਾ, ਕਿ ਉਹ ਰੋਟੀ ਤੋਂ ਬਗੈਰ ਤਾਂ ਕੋਈ ਆਪਣਾ ਗੁਜ਼ਾਰਾ ਨਹੀਂ ਹੈ। ਤੇ ਬਾਕੀ ਸਾਰੇ ਸੰਗਤਾਂ ਨੂੰ ਅਪੀਲ ਇੱਧਰ ਨੂੰ ਆਣ ਕੇ ਵੇਖਣੇ ਕਰਾ ਕੀ ਹਾਲ ਆ। ਤੇ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਉਹ ਸੰਗਤਾਂ ਨੇ ਜਿਹੜੀਆਂ ਤਰਨਤਾਰਨ ਜ਼ਿਲ੍ਹੇ ਤੋਂ ਆਈਆਂ ਨੇ, ਤੇ ਆ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਇੱਧਰ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਹਾਲਾਤ ਨੇ, ਇਹ ਫਸਲਾਂ ਨੇ ਕਿ ਉੱਤੇ ਜਿਹੜੇ ਆ ਉਹ ਪੱਤੇ ਹੀ ਥੋੜੇ ਥੋੜੇ ਦਿਸਦੇ ਨੇ। ਇਹ ਝੋਨਾ 3-3 ਫੁੱਟ ਜਿਹੜਾ ਵਾ ਉਹ ਪਾਣੀ ਦੇ ਵਿੱਚ ਡੁੱਬ ਗਿਆ ਜਿਹੜਾ ਸਾਰਾ। ਇੱਥੋਂ ਤੱਕ ਕਿ ਜਿਹੜਾ ਕਮਾਦ ਆ ਉਹ ਵੀ ਜਿਹੜਾ ਵਾ ਇੱਥੋਂ ਡੁੱਬ ਚੁੱਕਾ ਵਾ। ਜ਼ੂਮ ਕਰਕੇ ਜਿਹੜੀਆਂ ਤਸਵੀਰਾਂ ਨੇ ਜੋ ਝੋਨੇ ਡੁੱਬੇ ਦੀਆਂ ਨੇ ਉਹ ਦਿਖਾਈਆਂ ਜਾਣ। ਕੈਮਰਾਮੈਨ ਨੂੰ ਕਹਾਂਗਾ ਕਿ ਇਹ ਹਾਲਾਤ ਨੇ ਇੱਧਰ ਦੇ। ਰਮਦਾਸ ਦਾ ਜਿਹੜਾ ਇਲਾਕਾ ਹੈ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਏ।
ਪਰ ਫਿਰ ਵੀ ਜਿਹੜੇ ਲੋਕ ਨੇ ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਨੇ। ਜਿਹੜੇ ਅਸੀਂ ਘਰ ਦੇ ਅਗਾੜੀ ਖੜੇ ਆ ਤੇ ਘਰ ਦੀਆਂ ਤਸਵੀਰਾਂ ਦੇਖ ਲਓ, ਬਾਪੂ ਜੀ ਉੱਤੋਂ ਹੀ ਆਵਾਜ਼ਾਂ ਦੇ ਰਹੇ ਸਨ ਕਿ ਚਾਹ ਬਣਾਈਏ। ਆਪ ਭਾਵੇਂ ਮੁਸੀਬਤਾਂ ਦੇ ਵਿੱਚ ਘਿਰੇ ਨੇ, ਪਰ ਫਿਰ ਵੀ ਜਿਹੜਾ ਵਾ ਆਓ ਭਗਤ ਕਰ ਰਹੇ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਨੇ। ਸੋ ਇਹ ਪੰਜਾਬੀ ਹਰ ਵਕਤ ਜਿਹੜੀ ਲੋਕਾਂ ਦੀ ਬਾਂਹ ਫੜਦੇ ਨੇ। ਅੱਜ ਪੰਜਾਬ ਦੇ ਵਿੱਚ ਮੁਸੀਬਤ ਜਿਹੜੀ ਪਈ ਆ ਤਾਂ ਪੰਜਾਬੀ ਆਪਣੇ ਆਪਣੇ ਹੀ ਆਪਣਿਆਂ ਦੀ ਜਿਹੜੀ ਬਾਂਹ ਫੜ ਰਹੇ ਨੇ। ਸੋ ਜਿਹਨੇ ਵੀ ਮਦਦ ਜਿਹੜੀ ਕਰਨੀ ਹੋਵੇ, ਇਲਾਕਾ ਜਿਹੜਾ ਅੰਮ੍ਰਿਤਸਰ ਦਾ ਰਮਦਾਸ ਵਾਲੀ ਸਾਈਡ ਤੇ ਬਹੁਤ ਵੱਡੀ ਰਾਵੀ ਨੇ ਜਿਹੜਾ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ। ਤੁਸੀਂ ਵੀ ਇੱਥੇ ਆ ਕੇ ਜਿਹੜੀ ਆ ਉਹ ਲੋਕਾਂ ਦੀ ਮਦਦ ਕਰ ਸਕਦੇ ਜੀ। ਇੱਥੇ ਡੰਗਰਾਂ ਦੇ ਲਈ ਜਿਹੜਾ ਪਸ਼ੂਆਂ ਦੇ ਲਈ ਉਹ ਚਾਰੇ ਦੀ ਲੋੜ ਹੈ, ਲੋਕਾਂ ਨੂੰ ਪਾਣੀ ਦੀ ਲੋੜ ਹੈ, ਹੋਰ ਸੁੱਕੇ ਰਾਸ਼ਨ ਦੀ ਲੋੜ ਹੈ, ਕਿਉਂਕਿ ਘਰਾਂ ਦੇ ਵਿੱਚ ਜੋ ਡੰਗਰਾਂ ਦਾ ਚਾਰਾ ਸੀ ਉਹ ਸਾਰਾ ਪਾਣੀ ਦੇ ਵਿੱਚ ਰੁੜ ਗਿਆ ਜਾਂ ਗਿੱਲਾ ਹੋ ਗਿਆ, ਹੁਣ ਪਾਉਣ ਯੋਗ ਨਹੀਂ ਆ। ਤੇ ਪਾਣੀ ਦੇ ਪ੍ਰਬੰਧ ਵੀ ਜਿਹੜੇ ਲੋਕਾਂ ਦੇ ਕੋਲ ਉਹ ਹੈ ਨਹੀਂ, ਕਿਉਂਕਿ ਲਾਈਟ ਦਾ ਪ੍ਰਬੰਧ ਜਿਹੜਾ ਉਹ ਇੱਥੇ ਬਿਲਕੁਲ ਨਹੀਂ ਹੈਗਾ, ਲਾਈਟ ਵੀ ਜਿਹੜੀ ਖਤਮ ਹੋ ਚੁੱਕੀ ਆ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਕੀ ਕਹਿਣਾ ਚਾਹੁੰਦੇ ਬਾਬਾ ਜੀ?
ਬਾਬਾ ਇੱਕ ਵੇਖੋ, ਉਹ ਸਿੰਘ ਚਾਹ ਲੈ ਕੇ ਆ ਰਿਹਾ ਹੈ। ਤੇ ਇੱਥੋਂ ਹੀ ਅਸੀਂ ਬਹੁਤ ਸ਼ਲਾਘਾਯੋਗ ਇਹੋ ਹੀ ਕਦਮ ਹੈ ਕਿ ਇੱਕ ਡੁੱਬੇ ਹੋਣ, ਇਹ ਮਾਝੇ ਵਾਲੇ ਜਰਨੈਲ ਇਦਾਂ ਨਹੀਂ ਵੱਜਦੇ। ਆ ਵੇਖੋ, ਇਹ ਤੁਹਾਡੇ ਸਾਹਮਣੇ ਚਾਹ ਵਾਲਾ ਸਿੰਘ ਆ ਰਹੇ ਆ, ਖੁਸ਼ੀ ਨਾਲ ਹੱਸ ਕੇ ਚਾਹ ਪਿਆਂਦੇ, ਉਹਨਾਂ ਨੂੰ ਕੋਈ ਚਿਹਰੇ ਤੇ ਕੋਈ ਉਦਾਸੀ ਨਹੀਂ ਗੀ। ਉਹ ਕਹਿੰਦੇ ਕੁਦਰਤ ਦੇ ਕੰਮ ਆ, ਚਲੋ ਕੋਈ ਗੱਲ ਨਹੀਂ, ਦੁੱਖ ਸੁੱਖ ਸਰੀਰਾਂ ਦੇ ਨਾਲ ਆ ਤੇ ਨਾਲ ਆ ਸੰਗਤਾਂ, ਸਿੱਖ ਸੰਗਤਾਂ ਜਦੋਂ ਨਾਲ ਸਾਥ ਦੇ ਦੇਣੀਆਂ, ਕੋਈ ਪਰਵਾਹ ਹੀ ਨਹੀਂ ਗੀ। ਬਾਕੀ ਉਹਨਾਂ ਦਾ ਹੌਸਲਾ ਵੇਖੋ, ਉਹਨਾਂ ਦੇ ਖੜੇ ਆ, ਉਹ ਚਾਹ ਲੈ ਕੇ ਵੇਖ ਲਓ ਤੁਹਾਡੇ ਸਾਹਮਣੇ ਆ ਗਏ ਆ।
ਸੋ ਇਹ ਉਹ ਵੀਰ ਆ, ਵੇਖ ਲਓ, ਚਾਹ ਜਿਹੜੀ ਆ ਉਹ ਸੇਵਾ ਜਿਹੜੀ ਆ ਜੋ ਇਹਨਾਂ ਦੀ ਮਦਦ ਦੇ ਲਈ ਲੋਕ ਆਏ ਕਿ ਪਾਣੀ ਵਿੱਚ ਡੁੱਬੇ ਆ, ਇਹ ਚਾਹ ਬਣਾ ਕੇ ਜਿਹੜੀ ਆ ਉਹ ਲੋਕਾਂ ਦੀਆਂ ਜਿਹੜੀਆਂ ਵਾ ਉਹ ਅਸੀਸਾਂ ਲੈ ਰਹੇ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਸਿੰਘ ਨੇ। ਸੋ ਵਿਸ਼ੇਸ਼ ਤੌਰ ਤੇ ਮੈਂ ਕਹਿੰਦਾ ਧੰਨਵਾਦ ਕਲਗੀਧਰ ਪਬਲਿਕ ਸਕੂਲ ਆ ਭਿੱਖੀਵਿੰਡ ਦੇ ਵਿੱਚ, ਜੋ ਬੜੇ ਲੋਕਾਂ ਦੀ ਜਿਹੜੀ ਆ ਸਿੱਖਿਆ ਦੇ ਰਿਹਾ ਵੱਡੇ ਪੱਧਰ ਤੇ, ਤੇ ਲੋਕਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੱਡੀਆਂ ਵੱਡੀਆਂ ਬੁਲੰਦੀਆਂ ਤੇ ਉੱਥੋਂ ਪੜ੍ਹ ਕੇ ਪਹੁੰਚ ਚੁੱਕੇ ਆ। ਤੇ ਉੱਥੋਂ ਦੇ ਜਿਹੜੇ ਦੇਖ ਰੇਖ ਕਰ ਰਹੇ ਆ ਬੁੱਢਾ ਸਿੰਘ ਜੀ, ਉਹਨਾਂ ਨੇ ਇਹ ਜਿਹੜਾ ਅੱਜ ਦਾ ਉਪਰਾਲਾ ਕੀਤਾ ਤੇ ਇੱਥੇ ਲੋਕਾਂ ਤੱਕ ਜਿਹੜੀਆਂ ਸੁੱਕੀਆਂ ਰਸਤਾਂ ਤੇ ਹੋਰ ਜਿਹੜਾ ਸਮਾਨ ਪਹੁੰਚਾਇਆ ਵਾ। ਸੋ ਉਹ ਤਸਵੀਰਾਂ ਮੈਂ ਜਿਹੜੀਆਂ ਇੱਕ ਵਾਰ ਫੇਰ ਦੇਖ ਲਈਆਂ ਜਾਣ ਕਿ ਜੋ ਜਿਹੜੀਆਂ ਚਾਹ ਬਣਾ ਕੇ ਬਾਪੂ ਜੀ ਜਿਹੜੇ ਕਹਿ ਰਹੇ ਸਨ, ਉਹ ਵਾਕਈ ਜਿਹੜੀ ਆ ਚਾਹ ਜਿਹੜੀ ਆ ਉਹਨਾਂ ਨੂੰ ਛਕਾ ਰਹੇ ਆ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।